ਲੋਕ ਸਭਾ ਚੋਣਾਂ ਦੇ ਵਿੱਚ ਬਠਿੰਡਾ ਜਿਹੜੀ ਹੈ, ਇਹ ਸੀਟ ਵੀ ਲਗਭਗ ਹੌਟ ਹੌਟਰ ਬਣਦੀ ਜਾ ਰਹੀ ਹੈ, ਕਿਉਂਕਿ ਬਠਿੰਡਾ ਲੋਕ ਸਭਾ ਸੀਟ ਜਿਹੜੀ ਹੈ, ਇਹਦੇ ਉੱਤੇ ਇਸ ਵੇਲੇ ਅਕਾਲੀ ਦਲ ਬਾਦਲ ਦਾ ਕਬਜ਼ਾ। ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ, ਸਿਟਿੰਗ ਐਮਪੀ ਆ, ਦੋ ਵਾਰ ਇੱਥੋਂ ਚੋਣਾਂ ਜਿੱਤ ਚੁੱਕੇ ਆ। ਹੁਣ ਇਸ ਸੀਟ ਦੇ ਉੱਤੇ ਅਕਾਲੀ ਦਲ ਤੋਂ ਬਾਗੀ ਹੋਣ ਜਾ ਰਹੇ, ਹਾਲੇ ਇਸ ਜਿਹੜਾ ਸ਼ਬਦ ਹੋਣ ਜਾ ਰਹੇ, ਪਰਮਪਾਲ ਕੌਰ ਮਲੂਕਾ, ਸਾਬਕਾ ਆਈਏਐਸ ਜਿਹੜੇ ਆ, ਉਹ ਭਾਜਪਾ ਵੱਲੋਂ ਚੋਣ ਲੜ ਸਕਦੇ ਆ। ਇਹਦੇ ਬਾਰੇ ਅਸੀਂ ਖਬਰ ਪਹਿਲਾਂ ਵੀ ਦੱਸੀ ਸੀਗੀ ਕਿ ਜਿਹੜੇ ਪਰਮਪਾਲ ਕੌਰ ਸਿੱਧੂ, ਮਲੂਕਾ ਪਰਿਵਾਰ ਦੇ ਜਿਹੜੇ ਡਾਟਰ ਇਨ ਲਾਅ ਨੇ, ਉਹਨਾਂ ਦੀ ਨੂੰਹ ਹੈ ਸਿਕੰਦਰ ਸਿੰਘ ਮਲੂਕਾ ਹੋਣਾਂ ਦੀ, ਉਹਨਾਂ ਨੇ ਆਪਣਾ ਇੱਕ ਅਸਤੀਫਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਸੀਗਾ ਕਿ ਮੈਨੂੰ ਮੇਰੀ ਸਰਵਿਸ ਦਾ ਟਾਈਮ ਰਹਿਣ ਤੋਂ ਪਹਿਲਾਂ ਹੀ ਜਿਹੜੀ ਹੈ ਉਹ ਰਿਟਾਇਰ ਕਰ ਦਿੱਤਾ ਜਾਵੇ। ਹਾਲਾਂਕਿ ਉਹਨਾਂ ਨੇ ਅਕਤੂਬਰ ਦੇ ਵਿੱਚ ਰਿਟਾਇਰ ਹੋਣਾ ਸੀਗਾ, ਪਰ ਉਹਨਾਂ ਨੇ ਮਾਰਚ ਮਹੀਨੇ ਦੇ ਵਿੱਚ ਆਪਣਾ ਜਿਹੜਾ ਰੈਜ਼ਿਗਨੇਸ਼ਨ ਹੈ ਉਹ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਸੀਗਾ ਕਿ ਮੈਨੂੰ ਰਿਲੀਵ ਕਰ ਦਿੱਤਾ ਜਾਵੇ ਸਰਵਿਸਿਜ਼ ਤੋਂ। ਪਰ ਪੰਜਾਬ ਸਰਕਾਰ ਨੇ ਇਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕੀਤਾ ਔਰ ਕਨਸੋਆਂ ਇਹ ਸੀਗੀਆਂ ਕਿ ਪਰਮਪਾਲ ਕੌਰ ਜਿਹੜੇ ਆ, ਇਹ ਭਾਜਪਾ ਦੀ ਟਿਕਟ ਤੋਂ ਬਠਿੰਡਾ ਤੋਂ ਚੋਣ ਲੜਨਗੇ। ਹੁਣ ਖਬਰਾਂ ਇਹ ਮਿਲ ਰਹੀਆਂ ਕਿ ਪਰਮਪਾਲ ਕੌਰ ਹੋਣਾਂ ਨੇ ਕੇਂਦਰੀ ਗ੍ਰਹਿ ਮੰਤਰੀ, ਜਿਹੜੇ ਅਮਿਤ ਸ਼ਾਹ ਦਾ ਡਿਪਾਰਟਮੈਂਟ ਹੈ, ਕੇਂਦਰੀ ਮੰਤਰਾਲਾ ਜਿਹੜਾ ਗ੍ਰਹਿ ਮੰਤਰਾਲਾ, ਉੱਥੋਂ ਤੱਕ ਪਹੁੰਚ ਕੀਤੀ ਹੈ ਕਿ ਤੁਸੀਂ ਮੇਰਾ ਜਿਹੜਾ ਰੈਜ਼ਿਗਨੇਸ਼ਨ ਹੈ ਇਹਨੂੰ ਮਨਜ਼ੂਰ ਕਰਾਓ। ਹੁਣ ਅਗਰ ਇਹ ਰੈਜ਼ਿਗਨੇਸ਼ਨ ਮਨਜ਼ੂਰ ਕਰਾਉਣ ਵਾਸਤੇ ਇਹਨਾਂ ਨੂੰ ਦਿੱਲੀ ਪਹੁੰਚ ਕਰਨੀ ਪਈ ਹੈ, ਤਾਂ ਇਹ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਕੋਈ ਨਾ ਕੋਈ ਅਜਿਹਾ ਕੰਮ ਇਹਨਾਂ ਨੇ ਕਰਨਾ ਵਾ ਜਿਹਨੂੰ ਕਰਨ ਦੇ ਵਿੱਚ ਇਹ ਲੇਟ ਹੋ ਰਹੇ ਆ। ਅਗਰ ਇਹਨਾਂ ਨੇ ਇਲੈਕਸ਼ਨ ਨਹੀਂ ਲੜਨੇ ਹੁੰਦੇ ਤਾਂ ਫਿਰ ਠੀਕ ਹੈ, ਅਗਰ ਪੰਜਾਬ ਸਰਕਾਰ ਨੇ ਇਹਨਾਂ ਦਾ ਰੈਜ਼ਿਗਨੇਸ਼ਨ ਨਹੀਂ ਮਨਜ਼ੂਰ ਕੀਤਾ ਤਾਂ ਕੋਈ ਵੱਡੀ ਗੱਲ ਨਹੀਂ ਆ, ਜਦੋਂ ਥੋੜੀ ਦੇਰ ਨੂੰ ਮਨਜ਼ੂਰ ਕਰ ਲੈਣਗੇ। ਪਰ ਪਰਮਪਾਲ ਕੌਰ ਹੁਣੀ ਚਾਹੁੰਦੇ ਆ ਵੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹਨੂੰ ਅਸੈਪਟ ਕਰ ਲਿਆ ਜਾਵੇ, ਮਨਜ਼ੂਰ ਕਰ ਲਿਆ ਜਾਵੇ। ਔਰ ਕਨਸੋਆਂ ਇਹ ਨੇ ਕਿ ਇਹਨਾਂ ਨੇ ਭਾਜਪਾ ਦੀ ਟਿਕਟ ਤੋਂ ਬਠਿੰਡਾ ਤੋਂ ਲੋਕ ਸਭਾ ਸੀਟ ਜਿਹੜੀ ਆ ਉਹ ਚੋਣ ਲੜਨੀ ਹੈ। ਹੁਣ ਅਗਰ ਮਲੂਕਾ ਪਰਿਵਾਰ ਚੋਣ ਮੈਦਾਨ 'ਚ ਉਤਰ ਜਾਂਦਾ, ਜਿਹੜਾ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਖਾਸਮ ਖਾਸ ਪਰਿਵਾਰ ਹੈ, ਤਾਂ ਕਿਤੇ ਨਾ ਕਿਤੇ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਮੁਸੀਬਤਾਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਵੱਧ ਜਾਣਗੀਆਂ। ਕਿਉਂਕਿ ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਖੁਦ ਜਿਨ੍ਹਾਂ ਦੇ ਫਾਦਰ ਸਾਹਿਬ ਜਿਹੜੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਆ ਉਹ ਚੋਣ ਜਿੱਤੇ ਸੀਗੇ ਲੋਕ ਸਭਾ ਦੀ, ਔਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਹੋਣਾਂ ਦੇ ਨਾਲ ਉਹਨਾਂ ਦੀ ਚੰਗੀ ਨੇੜਤਾ ਵੀ ਰਹੀ ਹੈ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਨੇ ਚੋਣਾਂ ਦੇ ਵਿੱਚ ਉਹਨਾਂ ਨੂੰ ਉਤਾਰ ਦਿੱਤਾ, ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਦੋ ਵਾਰ ਦੇ ਐਮਪੀ ਨੇ, ਉਹ ਇਸ ਵੇਲੇ ਸਿਟਿੰਗ ਐਮਪੀ ਨੇ ਉੱਥੋਂ, ਉਹ ਵੀ ਚੋਣ ਲੜ ਸਕਦੇ ਆ।
ਔਰ ਤੀਜੀਆਂ ਸਰਗਰਮੀਆਂ ਵਧਾਈਆਂ ਹੋਈਆਂ ਨੇ ਅੰਮ੍ਰਿਤਾ ਵੜਿੰਗ ਹੋਣਾਂ ਨੇ, ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਧਰਮ ਪਤਨੀ ਆ। ਇਸ ਵੇਲੇ ਉਹ ਵੀ ਲੋਕਾਂ ਦੇ ਵਿੱਚ ਨੇ, ਉਹ ਵੀ ਲੋਕਾਂ ਦੇ ਵਿੱਚ ਵਿਚਰ ਰਹੇ ਆ, ਉਹ ਵੀ ਡੋਰ ਟੂ ਡੋਰ ਕੈਂਪੇਨ ਲਗਭਗ ਉਹਨਾਂ ਨੇ ਵੀ ਸ਼ੁਰੂ ਕੀਤੀ ਹੋਈ ਹੈ। ਸੋ ਪਰ ਸਵਾਲ ਇਹ ਹੈ ਵੀ ਅਗਰ ਪਰਮਪਾਲ ਕੌਰ ਜਿਹੜੇ ਆ ਉਹ ਭਾਜਪਾ ਤੋਂ ਇਲੈਕਸ਼ਨ ਲੜਦੇ ਆ, ਤਾਂ ਸਭ ਤੋਂ ਵੱਡਾ ਡੈਂਟ ਜਿਹੜਾ ਇਹਦਾ ਸ਼੍ਰੋਮਣੀ ਅਕਾਲੀ ਦਲ ਨੂੰ ਪੈਣਾ, ਕਿਉਂਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਆ ਉਹ ਰਾਮਪੁਰਾ ਫੂਲ ਤੇ ਮੌੜ ਸੀਟ ਤੋਂ ਇਲੈਕਸ਼ਨ ਲੜਦੇ ਰਹੇ ਆ ਜਦੋਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੁੰਦੀਆਂ ਸੀ। ਮੰਤਰੀ ਵੀ ਰਹੇ ਆ ਪੰਜਾਬ ਸਰਕਾਰ 'ਚ। ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਨਾਲ ਚੰਗੀ ਨੇੜਤਾ ਸੀਗੀ ਇਸ ਪਰਿਵਾਰ ਦੀ, ਚੰਗਾ ਕੱਦ ਕਾਠ ਆ ਇਹਨਾਂ ਦਾ ਸਿਆਸਤ ਦੇ ਵਿੱਚ। ਸੋ ਕਿਤੇ ਨਾ ਕਿਤੇ ਅਕਾਲੀ ਦਲ ਵਾਸਤੇ ਮੁਸ਼ਕਲਾਂ ਜਿਹੜੀਆਂ ਵੱਧ ਜਾਣਗੀਆਂ। ਪਰ ਜਿੱਦਾਂ ਜਿੱਦਾਂ ਇਹ ਖਬਰਾਂ ਵੀ ਆਉਂਦੀਆਂ ਨੇ, ਮਲੂਕਾ ਪਰਿਵਾਰ ਜਿਹੜਾ ਉਹ ਸੁਖਬੀਰ ਬਾਦਲ ਹੋਣਾਂ ਦੇ ਨਾਲ ਵੀ ਖੜਾ ਦਿਸਦਾ। ਕਿਤੇ ਨਾ ਕਿਤੇ ਇਦਾਂ ਵੀ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਚਾਹੁੰਦੇ ਹੋਣ ਕਿ ਬੀਬੀ ਜੀ ਦਾ ਹੋਣਾਂ ਦਾ ਜਿਹੜਾ ਪਰਮਪਾਲ ਕੌਰ ਹੋਣਾਂ ਦਾ ਅਸਤੀਫਾ ਮਨਜ਼ੂਰ ਹੋ ਜਾਵੇ ਤੇ ਅਸੀਂ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਇਹਨਾਂ ਨੂੰ ਅਕਾਲੀ ਦਲ ਬਾਦਲ ਵੱਲੋਂ ਕੈਂਡੀਡੇਟ ਬਣਾ ਦੇ। ਹੁਣ ਬਠਿੰਡਾ ਸੀਟ ਦੇ ਉੱਤੇ ਅਗਰ ਹਰਸਿਮਰਤ ਕੌਰ ਬਾਦਲ ਅਕਾਲੀ ਦਲ ਵੱਲੋਂ ਇਲੈਕਸ਼ਨ ਲੜਦੇ ਆ, ਅੰਮ੍ਰਿਤਾ ਵੜਿੰਗ ਜਿਹੜੇ ਆ ਉਹ ਕਾਂਗਰਸ ਵੱਲੋਂ ਲੜਦੇ ਆ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਆ ਇਹ ਆਪ ਵੱਲੋਂ ਅਨਾਉਂਸਡ ਕੈਂਡੀਡੇਟ ਨੇ, ਉਹਨਾਂ ਨੇ ਇਹਨਾਂ ਨੂੰ ਉਮੀਦਵਾਰ ਐਲਾਨਿਆ ਹੋਇਆ, ਤੇ ਪਰਮਪਾਲ ਕੌਰ ਸਿੱਧੂ ਜਿਹੜੇ ਆ ਇਹ ਲੜਦੇ ਆ ਭਾਜਪਾ ਵੱਲੋਂ, ਤਾਂ ਤਿੰਨ ਫੀਮੇਲ ਕੈਂਡੀਡੇਟਸ ਜਿਹੜੇ ਆ ਉਹ ਬਠਿੰਡਾ ਦੇ ਵਿੱਚ ਹੋ ਜਾਣਗੇ। ਮੁਕਾਬਲਾ ਰੌਚਕ ਹੋ ਜਾਏਗਾ। ਹਾਲਾਂਕਿ ਬੀਬੀ ਹਰਸਿਮਰਤ ਕੌਰ ਬਾਦਲ, ਅੰਮ੍ਰਿਤਾ ਵੜਿੰਗ, ਪਰਮਪਾਲ ਕੌਰ ਸਿੱਧੂ ਉਰਫ ਜਿਹੜੇ ਪਰਮਪਾਲ ਕੌਰ ਮਲੂਕਾ, ਕਨਫਰਮੇਸ਼ਨ ਕਿਸੇ ਦੀ ਨਹੀਂ ਹੈਗੀ ਕਿ ਇਹਨਾਂ ਨੇ ਇੱਥੋਂ ਲੜਨਾ, ਪਰ ਅਗਰ ਇਸ ਤਰ੍ਹਾਂ ਹੁੰਦਾ ਤਾਂ ਮੁਕਾਬਲਾ ਬੜਾ ਦਿਲਚਸਪ ਹੋਏਗਾ, ਰੌਚਕ ਹੋਏਗਾ। ਤੇ ਕੀ ਇਹ ਸਭ ਦੇ ਵਿੱਚ ਫਾਇਦਾ ਜਿਹੜਾ ਉਹ ਗੁਰਮੀਤ ਸਿੰਘ ਖੁੱਡੀਆਂ ਨੂੰ ਹੋਏਗਾ, ਜਿਹੜੇ ਇਸ ਵੇਲੇ ਪੰਜਾਬ ਦੇ ਖੇਤੀਬਾੜੀ ਮੰਤਰੀ ਵੀ ਨੇ ਔਰ ਉਹਨਾਂ ਦਾ ਜਿਹੜਾ ਕੱਦ ਕਾਠ ਆ ਉਹ ਦਾਅ ਤੇ ਵੀ ਲੱਗਾ ਹੋਇਆ, ਵਕਾਰ ਵਾਲੀ ਸੀਟ ਬਣੀ ਹੋਈ ਹੈ ਕਿ ਇੱਕ ਜਿਹੜਾ ਮੌਜੂਦਾ ਮੰਤਰੀ, ਮੌਜੂਦਾ ਸਰਕਾਰ ਦਾ ਜਿਹੜਾ ਖੇਤੀਬਾੜੀ ਮੰਤਰੀ ਆ ਉਹ ਲੋਕ ਸਭਾ ਚੋਣ ਲੜ ਰਿਹਾ। ਇਹਦਾ ਪਰਮਪਾਲ ਕੌਰ ਸਿੱਧੂ ਹੋਣਾਂ ਦਾ ਭਾਜਪਾ ਜੁਆਇਨ ਕਰਨ ਨਾਲ ਕੀ ਗੁਰਮੀਤ ਸਿੰਘ ਖੁੱਡੀਆਂ ਨੂੰ ਕੋਈ ਫਾਇਦਾ ਹੋਵੇਗਾ?
Subscribe to One India channel and never miss an update.